ਆਏ ਹਾਏ। ਹਾਂਜੀ, ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਹੈ? ਉਮੀਦ ਹੈ ਸਾਰੇ ਬਹੁਤ ਜ਼ਿਆਦਾ ਵਧੀਆ ਹੋਵੋਗੇ। ਅੱਜ ਲਾ ਲਿਆ ਆਪਾਂ ਹੱਥਾਂ ਨੂੰ ਤੇਲ ਤੇ ਪੰਜਾਬ ਦੇ ਬਲੌਗਰਾਂ ਦੀ ਪਾਉਣ ਲੱਗੇ ਆ ਵੱਡਾ ਜਿਹਾ ਗੇਰ। ਕਹਿੰਦੇ ਇੰਸਟਾਗ੍ਰਾਮ ਤੇ ਅੱਜ ਕੱਲ੍ਹ ਪਿਆਰ ਵਾਲੀਆਂ ਕਹਾਣੀਆਂ ਬੜੀਆਂ ਚੱਲ ਰਹੀਆਂ ਨੇ। 4 ਦਿਨ ਪਿਆਰ ਹੁੰਦਾ, ਤਲਾਕ ਹੁੰਦਾ ਤੇ ਫਿਰ ਆਪਣੇ ਆਪਣੇ YouTube channel ਬਣਾ ਕੇ ਲਵ ਸਟੋਰੀਆਂ ਦੇ ਕਿੱਸੇ ਪਹਿਲਾਂ ਤਾਂ ਸੁਣਾਏ ਜਾਂਦੇ ਨੇ, ਫਿਰ ਬਦਨਾਮ ਕੀਤੇ ਜਾਂਦੇ ਨੇ। ਸਮਝ ਗਏ ਹੋਵੋਗੇ, ਨਹੀਂ ਸਮਝੇ ਤਾਂ ਸੁਣਾ ਦਿੰਦੇ ਹਾਂ ਤੁਹਾਨੂੰ ਵੀ। ਆਜੋ ਕਰਦੇ ਹਾਂ ਸ਼ੁਰੂ। ਇੱਧਰ ਜੇ ਲੱਗਿਆ ਹੋਊਗਾ ਪੋਸਟਰ, ਤੁਸੀਂ ਦੇਖ ਲਿਓ। ਇਹਨਾਂ ਦੀ ਆਪਾਂ ਲਾਪਾ ਕਰਨ ਲੱਗੇ ਹਾਂ ਥੋੜ੍ਹੀ ਜਿਹੀ। ਤੇ ਕਹਿੰਦੇ ਕੁੜੀ ਦਾ ਨਾਮ ਹੈ MEHAKPREETKAUR, 10ਵੀਂ 11ਵੀਂ ਹਜੇ ਪਾਸ ਕੀਤੀ ਆ ਤੇ ਪਿਆਰ ਹੋ ਗਿਆ ਭਾਈ ਬੱਸ ਅੱਡੇ ਖੜ੍ਹੇ ਖੜ੍ਹੇ ਨੂੰ। ਨਜ਼ਰਾਂ ਨਜ਼ਰਾਂ ਮਿਲ ਗਈਆਂ ਤੇ ਗੱਲਾਂ ਬਾਤਾਂ ਸ਼ੁਰੂ ਹੋ ਗਈਆਂ, ਭਜਾ ਕੇ ਵਗ ਗਏ, ਵਿਆਹ ਕਰਾ ਲਿਆ, 4 ਦਿਨਾਂ 'ਚ ਤਲਾਕ ਹੋ ਗਿਆ। ਤੇ ਤਲਾਕ ਤੋਂ ਬਾਅਦ ਦੀ ਕਹਾਣੀ ਜੋ ਤੁਹਾਡੇ ਅੱਗੇ ਸੁਣਾਉਣ ਲੱਗਿਆ, ਸੁਣਾਉਂਦੇ ਹਾਂ ਤੁਹਾਨੂੰ। ਚਲੋ ਕਰੀਏ ਵੀਡੀਓ ਸ਼ੁਰੂ। ਚਲੋ ਜੀ।
ਹੈਲੋ YouTube family, ਕਿਵੇਂ ਹੋ ਬਾਬੇ ਸਾਰੇ ਜਾਣੇ? ਹੋਪ ਸਾਰੇ ਜਾਣੇ ਘੈਂਟ ਹੋਵੋਗੇ। ਸੋ ਆਪਾਂ ਵੀ ਵਧੀਆ, ਵਲੌਗ ਦੇ ਨਾਲ ਐਦਾਂ ਹੀ ਬਣੇ ਰਹੋ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਵੀਡੀਓ ਨੂੰ ਕਰ ਲਓ ਲਾਈਕ, ਸ਼ੇਅਰ, ਕਮੈਂਟ।
ਆਏ ਹਾਏ, ਅਸੀਂ ਤਾਂ ਸਾਰੇ ਘੈਂਟ ਆ, ਤੂੰ ਸੁਣਾ ਕਿਵੇਂ ਐ? ਕਹਿੰਦੇ ਤੇਰਾ ਤਲਾਕ ਹੋ ਗਿਆ ਹੈ।
ਤੇ ਅੱਜ ਦੇ ਵਲੌਗ ਵਿੱਚ ਆਪਾਂ ਦੱਸਾਂਗੇ ਫੇਕ ਆਈਡੀਆਂ ਤੇ
ਵੈਸੇ ਇਹੋ ਜਿਹੀਆਂ ਗੱਲਾਂ ਤੇ ਹਾਸਿਆ ਨਹੀਂ ਕਰਦੇ, ਬਟ ਇਹਨਾਂ ਦੀ ਸ਼ਕਲ ਦੇਖ ਕੇ ਹਾਸੀ ਆ ਜਾਂਦੀ ਹੈ ਯਾਰ, ਕੀ ਕਰੀਏ ਵੀ ਜੀ। ਇਹਨਾਂ ਨੂੰ ਕੋਈ ਸਮਝਾਉਣ ਵਾਲਾ ਨਹੀਂ ਹੈਗਾ ਜਾਂ ਇਹਨਾਂ ਦੀ ਸਮਝ 'ਚ ਨਹੀਂ ਹੈਗਾ ਵੀ ਯਾਰ ਤੁਹਾਨੂੰ ਹਜੇ 4 ਦਿਨ ਤਾਂ ਹੋਇਆ ਪਿਆਰ ਹੋਏ ਨੂੰ, ਤੁਸੀਂ ਵਿਆਹ ਦਾ ਡਿਸੀਜਨ ਵੀ ਲੈ ਲਿਆ। ਚੱਲ ਡਿਸੀਜਨ ਲੈ ਲਿਆ, ਵਿਆਹ ਕਰਾ ਲਿਆ, ਕੋਈ ਕੰਮਕਾਰ ਕਰ ਲਓ, ਚਾਰ ਪੈਸੇ ਜੋੜਦੇ ਕਰ ਲਓ। ਨਚਾਰ ਤਾਂ ਨਚਾਰ ਹੀ ਨੇ, ਕਰਨਾ ਕੀ ਹੈ। ਇੰਸਟਾਗ੍ਰਾਮ 'ਤੇ ਰੀਲਾਂ ਪਾ ਲਈਆਂ, ਲੜਾਈ ਲੜੂਈ ਹੋ ਗਈ ਹੋਣੀ, ਰੋਟੀ ਰਾਟੀ ਨਹੀਂ ਬਣਾ ਕੇ ਦਿੱਤੀ ਹੋਣੀ, ਚੱਲੀ ਉਹ ਆਪਣੇ ਘਰੇ ਰਾਜੀ, ਉਹ ਆਪਣੇ ਘਰੇ ਰਾਜੀ, ਕਿਆ ਕਰੇਗਾ ਕਾਜੀ।
ਬਣੇ ਰਹੋ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਵੀਡੀਓ ਨੂੰ ਕਰ ਲਓ ਲਾਈਕ, ਸ਼ੇਅਰ,
ਕਿਉਂ ਕਰ ਲਈਏ, ਕਿਉਂ ਕਰੀਏ, ਗੱਲ ਕੀ ਏ?
ਕਮੈਂਟ। ਤੇ ਅੱਜ ਦੇ ਵਲੌਗ ਵਿੱਚ ਆਪਾਂ ਦੱਸਾਂਗੇ ਫੇਕ ਆਈਡੀਆਂ ਤੇ ਰੀਅਲ ਅਕਾਊਂਟ ਕਿਹੜਾ ਹੈ।
ਭੈਣ ਨੂੰ ਫੇਕ ਆਈਡੀਆਂ, ਬੱਲੇ ਜੀ ਬੱਲੇ। ਨਾ ਤੂੰ ਕਿਹੜੀ ਪੰਜਾਬ ਦੀ ਕੈਟਰੀਨਾ ਕੈਫ ਹੈ? ਫੇਕ ਆਈਡੀਆਂ ਤੇਰੀਆਂ ਫੇਕ ਆਈਡੀਆਂ ਬਣ ਗਈਆਂ। ਵਾਹ ਓਏ ਗੈਰੀ ਸੰਧੂ ਦੀ ਭੈਣੇ, ਵਾਹ ਨੀ ਵਾਹ ਗੈਰੀ ਸੰਧੂ ਦੀ ਮਸ਼ੂਕੇ।
ਦੇਖੋ, ਪਹਿਲੇ ਨੰਬਰ ਤੇ ਤਾਂ ਆਪਣੀਆਂ ਫੇਕ ਆਈਡੀਆਂ ਬਹੁਤ ਆ, ਜੋ ਕਿ ਮੇਰੇ ਰੀਅਲ ਅਕਾਊਂਟ ਤੇ ਬਲੌਕ ਲਿਸਟ ਘੱਟੋ ਘੱਟ ਮੇਰੀ ਫੇਕ ਆਈਡੀਆਂ ਨਾਲ ਹੀ ਭਰੀ ਹੋਣੀ ਆ, ਜਿਹੜੇ ਮੇਰੀ ਅਕਾਊਂਟ ਲੋਕਾਂ ਨੇ ਫੇਕ ਬਣਾਏ ਹੋਏ ਆ, ਹਨਾ। ਤਾਂ ਦੂਜੀ ਗੱਲ, ਆਪਣਾ ਰੀਅਲ ਅਕਾਊਂਟ
ਸੋਚ ਲੈ, ਸੋਚ ਲੈ, ਸੋਚ ਲੈ, ਦੂਜੀ ਗੱਲ ਕਿਹੜੀ ਹੈ ਯਾਰ? ਅੰਨੇ ਅਕਾਊਂਟ ਕਮਾਲ ਦੀ ਗੱਲ ਹੈ ਯਾਰ।
ਵਾਹ ਯਾਰ ਵਾਹ। ਇਹਦੇ ਇੰਸਟਾਗ੍ਰਾਮ 'ਤੇ ਫੋਲੋਅਰ ਸਾਰੇ 20-30 ਹਜ਼ਾਰ ਹੈ ਤੇ 20-30 ਕਹਿੰਦੀ ਮੇਰੇ ਅਕਾਊਂਟ ਬਣ ਗਏ ਫੇਕ। ਕਮਾਲ ਦੀ ਗੱਲ ਹੈ ਯਾਰ।
ਹੈਗਾ ਆ ਰੀਅਲ MEHAKPREETKAUR 4036, ਜਿਹਦੇ
ਰੀਅਲ MEHAKPREETKAUR 4036। ਯਾਰ ਆਪਦਾ ਅਕਾਊਂਟ ਨਹੀਂ ਯਾਦ ਹੈਗਾ, ਇੰਨਾ ਜ਼ੋਰ ਲਾਉਣਾ ਪੈ ਰਿਹਾ ਦਿਮਾਗ 'ਤੇ ਤੈਨੂੰ। ਕਮਾਲ ਦੀ ਗੱਲ ਹੈ ਯਾਰ, ਕਿੱਦਾਂ ਦੀ ਕੁੜੀ ਹੈ ਯਾਰ ਤੂੰ।
ਤੇ ਪੋਸਟਾਂ, ਅੱਜ ਦੀਆਂ ਪੋਸਟਾਂ ਹੈਗੀਆਂ ਆ 563 ਸ਼ਾਇਦ,
563 ਪੋਸਟਾਂ ਹੋ ਗਈਆਂ ਭਾਈ ਇਹਦੀਆਂ ਕੁੜੀ ਦੀਆਂ।
563 ਹੀ ਆ। ਤੇ ਆਪਣੇ ਅਕਾਊਂਟ ਸਿਰਫ ਦੋ ਹੀ ਨੇ, ਜੋ ਕਿ ਮੇਰਾ ਰੀਅਲ ਅਕਾਊਂਟ ਤੇ ਜਿਹੜੇ ਆਪਣਾ ਦੂਸਰੇ ਅਕਾਊਂਟ ਨੂੰ ਮੈਂ ਫੋਲੋ ਕੀਤਾ ਹੋਇਆ ਰੀਅਲ MEHAKPREETKAUR 4038, ਇਹ ਆਪਣਾ ਸੈਕਿੰਡ ਅਕਾਊਂਟ ਹੈ।
ਇੱਕ ਤਾਂ ਤੁਹਾਡੇ ਤੋਂ ਸਮਝਦਾ ਨਹੀਂ, ਇੱਕ ਦੇ ਤੁਹਾਡੇ ਇੰਨੇ ਫੇਕ ਅਕਾਊਂਟ ਬਣੇ ਹੋਏ ਨੇ ਤੇ ਤੁਸੀਂ ਦੂਜਾ ਵੀ ਕ੍ਰੀਏਟ ਕਰ ਲਿਆ। ਵਾਹ ਯਾਰ। ਅੱਛਾ, ਇੱਕ ਪ੍ਰੋਫੈਸ਼ਨਲ ਇੱਕ ਪਰਸਨਲ ਰੱਖਿਆ ਹੋਣਾ ਨਾ ਨਚਾਰ।
ਤਾਂ ਰਾਤ ਕੁਐਸਚਨਾਂ ਦੇ ਵਿੱਚ ਬਹੁਤ ਸਾਰੇ ਮੈਸੇਜ ਆ ਰਹੇ ਸੀ, ਦੀਦੀ ਤੁਹਾਡੀ ਲਾਈਫ 'ਚ ਕੀ
ਉਹ ਕਿਹੜੀਆਂ ਕੁੜੀਆਂ ਨੇ ਜਿਹੜੀਆਂ ਇਹਨਾਂ ਨੂੰ ਫੋਲੋ ਕਰਦੀਆਂ ਨੇ ਯਾਰ? ਕਮਾਲ ਦੀ ਗੱਲ ਹੈ ਯਾਰ, ਹੱਦ ਹੈ। ਮਤਲਬ ਕਿਹੜੇ ਪਾਸੇ ਜਾ ਰਹੀ ਹੈ ਪੰਜਾਬ ਦੀ ਜਵਾਨੀ, ਪੰਜਾਬ ਦਾ ਯੂਥ ਕਿਹੜੇ ਪਾਸੇ ਜਾ ਰਿਹਾ, ਇਹਨਾਂ ਨੂੰ ਫੋਲੋ ਕਰ ਰਹੇ ਆ। ਕਹਿੰਦੀ ਮੈਂ ਰਾਤ ਕੁਐਸਚਨ ਪਾਏ ਸੀ ਇੰਸਟਾਗ੍ਰਾਮ 'ਤੇ, ਤੇ ਉਹਦੇ ਵਿੱਚ ਕਹਿੰਦੀ ਕੁੜੀਆਂ ਨੇ ਮੈਨੂੰ ਪੁੱਛਿਆ ਕਿ ਦੀਦੀ,
ਹੋਇਆ, ਉਸ ਰਿਲੇਟਿਡ ਵਲੌਗ ਪਾਓ।
ਹਾਂ ਕਹਿੰਦੀ ਆਪਦੇ ਉਹਦੇ ਰਿਲੇਟਡ ਵਲੋਗ ਪਾਓ ਤੁਸੀਂ ਵੀ, ਡਿਵੋਰਸ ਹੋਇਆ ਜਿਹੜਾ ਤੁਹਾਡਾ।
ਮੇਨ ਦੇਖੋ ਮੇਰਾ ਉਸ ਰਿਲੇਟਿਡ ਵਲੌਗ ਨਹੀਂਗਾ ਇਹ ਵਾਲਾ। ਤੇ ਮੈਂ ਸਾਰਿਆਂ ਨੂੰ ਇਹੀ ਮੈਸੇਜ ਦਿੰਨੀ ਆ ਕਿ ਉਸ ਰਿਲੇਟਿਡ ਮੇਰਾ ਕਦੇ ਵੀ ਵਲੌਗ ਨਹੀਂ ਆਊਗਾ।
ਉਹ ਪਾ ਦੇ ਪਾ ਦੇ, ਊਂ ਤਾਂ ਤੇਰੇ ਵਿਊ ਨਹੀਂ ਆ ਰਹੇ, ਮਨ ਕਰੇ ਉਹ 'ਤੇ ਤੈਨੂੰ 20-30 ਹਜ਼ਾਰ ਵਿਊ ਆ ਜਾਣਾ, ਤੇਰੇ ਚੈਨਲ ਦੀ ਰੀਚ ਵੱਧ ਜੂਗੀ, ਪਾ ਦੇ। ਯਾਰ ਇਹਦਾ ਮੈਂ ਥੰਬਨੇਲ ਲਾਨਾ ਸਾਈਡ 'ਤੇ, ਤੇ ਇਹਨੇ ਨਾ ਉੱਪਰ ਟਾਈਟਲ 'ਚ ਪਤਾ ਕੀ ਲਿਖਿਆ, ਜੋ ਵੀ ਹੋਇਆ ਮੈਂ ਕਿਸੇ ਨੂੰ ਕੁਝ ਨਹੀਂ ਦੱਸਣਾ, ਬਸ ਹੁਣ ਮੈਂ ਖੁਸ਼ ਹਾਂ ਆਪਣੀ ਜ਼ਿੰਦਗੀ ਦੇ ਵਿੱਚ, ਐਂ ਪਾ ਰੱਖਿਆ। ਯਾਰ ਬੰਦੇ ਦਾ ਤਲਾਕ ਹੋ ਜੇ, ਬੰਦਾ ਖੜ੍ਹੇ ਖੜ੍ਹੇ ਥਾਂ ਮਰ ਜਾਂਦਾ ਹੁੰਦਾ, ਤੇ ਤਲਾਕ ਹੋ ਵੀ ਗਿਆ, ਬੰਦਾ ਉਹ 'ਚੋਂ 10-15 ਸਾਲ ਨਿਕਲ ਹੀ ਨਹੀਂ ਪਾਉਂਦਾ, ਸਾਰੀ ਜ਼ਿੰਦਗੀ ਨਹੀਂ ਨਿਕਲ ਪਾਉਂਦਾ ਕਿ ਮੇਰੇ ਨਾਲ ਹੋ ਕੀ ਗਿਆ। ਤੇ ਇਹਨਾਂ ਦਾ ਤੀਜੇ ਦਿਨ ਵੀ ਛੱਡ, ਅਗਲੇ ਦਿਨ ਹੀ ਆਹ ਆਪਦਾ ਇਹਨੇ ਆਪਣਾ ਆਪਦਾ ਚੈਨਲ ਬਣਾ ਲਿਆ, ਉਹਨੇ ਆਪਣਾ ਚੈਨਲ ਬਣਾ ਲਿਆ, ਇਹ ਆਪਦਾ ਪੱਖ ਧਰਨ ਲੱਗ ਰਹੀ ਆ, ਉਹ ਆਪਣਾ ਪੱਖ ਧਰਨ ਲੱਗ ਰਿਹਾ। ਤੇ ਪਹਿਲਾਂ ਇਹਨਾਂ ਦਾ ਇੱਕ ਚੈਨਲ ਹੁੰਦਾ ਸੀ, ਉਹਦੇ ਉੱਪਰ ਇੱਕ ਲਵ ਸਟੋਰੀ ਦੱਸੀ ਸੀ ਇਹਨਾਂ ਨੇ, ਉਹ ਵੀ ਪਤਾ ਨਹੀਂ ਕਿਵੇਂ ਮਤਲਬ ਇਹਨੇ ਪਾਤੀ, ਉਹ ਵਿਚਾਰਾ ਬੋਲ ਹੀ ਨਹੀਂ ਰਿਹਾ ਸੀ ਉਹ ਤਾਂ। ਤੇ ਵਿਚਾਰਾ ਤਾਂ ਕਾਹਨੂੰ ਆ, ਉਹਦੀ ਵੀ ਆਉਂਦੇ ਹਾਂ ਬਾਅਦ ਤੋਂ ਦੱਸਦੇ ਹਾਂ ਉਹਦੀ ਵੀ ਕੀ ਗੱਲਬਾਤ ਹੈ। ਤੇ ਮੈਨੂੰ ਲੱਭੀ ਨਹੀਂ ਉਹ ਸਟੋਰੀ ਇਹਨਾਂ ਦੀ ਲਵ ਸਟੋਰੀ ਵਾਲਾ, ਤੇ ਮੈਂ ਕਿਹਾ ਡਾਊਨਲੋਡ ਕਰਕੇ ਦੇਖੂੰਗਾ, ਲੱਭੀ ਨਹੀਂ ਹੈਗੀ, ਖੈਰ ਲੱਭੂੰਗਾ ਜ਼ਰੂਰ। ਤੇ ਦੇਖਦੇ ਹਾਂ ਇਹਨਾਂ ਦੀ ਅੱਗੇ ਵੀਡੀਓ ਦੇਖਦੇ ਹਾਂ।
ਤੇ ਉਸ ਰਿਲੇਟਿਡ ਕੋਈ ਮੇਰੀ ਸੈਡ ਵੀਡੀਓ ਨਹੀਂ ਆਊਗੀ।
ਅੱਛਾ,
ਉਸ ਰਿਲੇਟਿਡ ਮੈਂ
ਸੈਡ ਤੂੰ ਹੋਣਾ ਕਿਉਂ ਹੈ? ਅੱਡੀ ਖੁਸ਼ ਹੈ ਤੂੰ, ਨਿਕਲ ਕੇ ਆ ਗਈ ਹੈ ਉੱਥੋਂ, ਤੇ ਸੈਡ ਤੂੰ ਹੋਣਾ ਕਿਉਂ ਹੈ?
ਕਿਸੇ ਨਾਲ ਕੁਝ ਸ਼ੇਅਰ ਨਹੀਂ ਕਰੂੰਗੀ ਕਿ ਮੇਰੀ ਲਾਈਫ 'ਚ ਕੀ ਹੋਇਆ। ਕਈਆਂ ਦਾ ਹੁੰਦਾ ਵੀ ਯਾਰ ਮਾੜਾ ਜਿਹਾ ਐਂ ਹੋ ਗਿਆ, ਐਂ ਹੋ ਗਿਆ, ਇੱਦਾਂ ਹੋ ਗਿਆ, ਐਡਾ ਵੱਡਾ ਹਾਦਸਾ
ਮਾੜਾ ਜਿਹਾ ਬਾਈ ਜ਼ਿੰਦਗੀ ਦਾ ਪੰਨਾ ਪਲਟ ਜਾਂਦਾ ਹੈ, ਮਾੜਾ ਜਿਹਾ ਹਾਦਸਾ ਇਹਨਾਂ ਵਾਸਤੇ ਹਾਸਾ ਯਾਰ, ਸਹੀ ਗੱਲ ਹੈ ਹਨਾ।
ਹੋ ਗਿਆ ਵੀ ਆਪਣਾ ਜਣੇ ਖਣੇ ਨੂੰ ਦੱਸੀ ਜਾਣਾ, ਨਹੀਂ ਯਾਰ। ਪਰ ਉਸ ਰਿਲੇਟਿਡ ਤਾਂ ਮੈਂ ਕਦੇ ਵੀ ਗੱਲ ਨਹੀਂ ਕਰੂੰਗੀ, ਠੀਕ ਆ।
ਵਧੀਆ ਗੱਲ ਹੈ ਤੇਰੀ ਗੋਡੀ, ਵਧੀਆ ਗੱਲ ਹੈ।
ਕਿਉਂਕਿ ਦੇਖੋ ਹੁੰਦਾ ਨਾ ਵੀ ਆਪਾਂ ਜਿਹਦੇ ਨਾਲ ਸ਼ੇਅਰ ਕਰਦੇ ਹਾਂ ਵੀ ਇੱਕ ਹੁੰਦਾ ਵੀ ਬੰਦੇ ਨੂੰ ਸਮਝਣਾ ਵੀ ਚਲੋ ਆਪਾਂ ਕਹਿੰਦੇ ਵੀ ਸਪੋਰਟ ਵੀ ਉਹ ਕਰਦਾ ਹੈ ਨਾ, ਹੈਲਪ ਵੀ ਕਰਦਾ, ਪਰ ਨਹੀਂ, ਮੇਰੇ ਰਿਲੇਟਿਡ ਗਲਤ ਆ ਵੀ ਜੇ ਆਪਾਂ ਕਿਸੇ ਨੂੰ ਦੁੱਖ ਦੱਸਦੇ ਹਾਂ ਹੈ ਨਾ, ਮੈਂ ਇਹੀ ਚਾਹੁੰਦੀ ਹਾਂ ਵੀ ਕਦੇ ਵੀ ਆਪਣੇ ਦੁੱਖ ਸ਼ੇਅਰ ਨਾ ਕਰੋ ਯਾਰ। ਆਪਾਂ ਇੰਨੇ ਵੱਡੇ ਫੇਮਸ ਆ ਹੈ ਨਾ, YouTube 'ਤੇ ਲਾ ਲਓ, ਇਹਦੇ 'ਤੇ
ਇਹਨੂੰ ਅੱਡੇ ਵੱਡੇ ਆਪਾਂ ਫੇਮਸ ਹਾਂ। ਕਿੱਡੇ ਕੁ ਫੇਮਸ ਹੋ ਤੁਸੀਂ? ਤੁਸੀਂ ਇੰਨੇ ਕੁ ਫੇਮਸ ਹੋ, ਇੰਨੇ ਕੁ ਅੱਜ ਇੱਥੇ ਤੱਕ ਇੰਨਾ ਕੁ ਅੱਡੇ ਵੱਡੇ ਫੇਮਸ ਆ YouTube 'ਤੇ, Facebook 'ਤੇ, Instagram 'ਤੇ। ਕਹਿੰਦੀ ਆਪਾਂ ਕਿਸੇ ਨੂੰ ਨਹੀਂ ਦੱਸਣਾ। ਯਾਰ ਹੱਦ ਹੈ ਯਾਰ। ਮੇਰੇ ਕੋਲ YouTube ਦਾ ਦੂਜਾ ਚੈਨਲ ਹੈ, Instagram ਦਾ ਵੀ ਮੇਰੇ ਕੋਲ ਦੂਜਾ ਚੈਨਲ ਹੈ। Instagram 'ਤੇ ਮੇਰੇ ਕੋਲ 50,000 ਉਹ ਨੇ ਫੋਲੋਅਰ ਨੇ, ਅਤੇ YouTube 'ਤੇ ਮੇਰੇ ਲਈ 1 ਲੱਖ ਤੋਂ ਉੱਤੇ ਨੇ। ਮੈਂ ਅੱਜ ਤੱਕ ਕਦੇ ਨਹੀਂ ਕਿਹਾ ਵੀ ਆਪਣੇ ਆਪ ਦੇ ਵਲੋਗ ਦੇ ਵਿੱਚ ਕਿ ਮੈਂ ਐਡਾ ਵੱਡਾ ਵਲੋਗਰ ਹਾਂ। ਮੈਨੂੰ ਤਾਂ ਹਜੇ ਐਂ ਲੱਗਦਾ ਵੀ ਹਜੇ ਵੀ ਮੇਰੀ ਸ਼ੁਰੂਆਤ ਹੋਈ ਹੈ, ਹਜੇ ਵੀ ਮੇਰੀ ਸ਼ੁਰੂਆਤ ਹੋਈ ਹੈ। ਇਹਨਾਂ ਦੇ 2000 ਸਬਸਕ੍ਰਾਈਬਰ ਨਹੀਂ ਹੋਏ, ਐਡੇ ਵੱਡੇ ਆ ਕਹਿੰਦੇ ਅਸੀਂ।
ਇੰਸਟਾ 'ਤੇ ਲਾ ਲਓ ਵੀ ਆਪਾਂ ਜਣੇ ਖਣੇ ਨੂੰ ਆਪਣਾ ਦੁੱਖ ਦੱਸੀਏ, ਕੀ ਹੋਊਗਾ? ਕੁਝ ਵੀ ਨਹੀਂ ਹੋਣਾਗਾ। ਤਾਂ ਮੇਨ
ਨਹੀਂ, ਜੇ ਤੁਹਾਨੂੰ ਪਤਾ ਹੈ ਵੀ ਕੁਛ ਹੋਣਾ ਨਹੀਂ ਹੈਗਾ ਤਾਂ ਤੁਸੀਂ ਲਵ ਸਟੋਰੀ ਕਿਉਂ ਸੁਣਾਈ ਸੀ? ਇਹ ਤੁਹਾਡੇ ਮਾਰਾਂ ਮੈਂ ਡੰਡੇ, ਤੁਸੀਂ ਸੁਣਾਈ ਕਿਹੜੇ ਵਾਸਤੇ ਸੀ?
ਇੱਥੋਂ ਤੁਸੀਂ ਸਮਝ ਲਓ ਕਿ ਇੱਕ ਪਹਾੜ ਆ, ਪਹਾੜ ਲਾ ਲਓ ਵੀ ਉਹ ਡਿੱਗਣ ਵਾਲਾ ਆਪਣੇ ਉੱਪਰ, ਤੇ ਨੀਚੇ ਦੋ ਜਾਣੇ ਖੜੇ ਹੋਏ ਆ ਯਾਰ। ਉਹਨਾਂ ਦੋਨਾਂ ਵਿੱਚੋਂ ਤੁਸੀਂ ਲਾ ਲਓ ਜੇ ਇੱਕ ਭੱਜੂਗਾ ਤਾਂ ਵੀ ਉਹਨੇ ਥੱਲੇ ਆਉਣਾ, ਤੇ ਜੇ ਦੂਸਰਾ ਉੱਥੇ ਖੜਿਆ ਰਹੂਗਾ ਹੈ ਨਾ ਵਿਚਾਰਾ, ਤੇ ਦੇਖੋ ਜੇ ਉਹ ਭੱਜੂਗਾ ਉਹਨੇ ਤਾਂ ਵੀ ਥੱਲੇ ਆਉਣਾ, ਜੇ ਉਹ ਉੱਥੇ ਖਲੋਤਾ ਰਹੂਗਾ ਤਾਂ ਵੀ ਥੱਲੇ ਆਉਣਾ, ਰਾਈਟ? ਤਾਂ ਉੱਥੇ ਭੱਜਣ ਦਾ ਕੋਈ ਫਾਇਦਾ ਨਹੀਂ ਹੁੰਦਾ ਗਾ।
अरे कहना क्या चाहते हो?
ਗੱਲ ਇੱਥੇ ਮੁੱਕਦੀ ਹੈ ਕਿ ਮੈਂ ਬਹੁਤ ਵਧੀਆ ਖੁਸ਼ ਹਾਂ ਆਪਣੇ ਘਰ ਦੇ ਵਿੱਚ, ਠੀਕ ਆ। ਤਾਂ ਦੂਜੀ ਗੱਲ, ਮੈਨੂੰ ਆਜ਼ਾਦ ਰਹਿਣਾ ਪਸੰਦ ਆ। ਨਾ ਤਾਂ ਲਾਈਫ ਦੇ ਵਿੱਚ ਆਪਾਂ ਕਦੇ ਕਿਸੇ ਦੀ ਗੁਲਾਮੀ ਕੀਤੀ ਆ, ਨਾ ਮੈਂ ਕਰਨੀ ਆ, ਨਾ ਹੀ ਮੈਨੂੰ ਪਸੰਦ ਆ ਕਿ ਕੋਈ ਮੇਰੀ ਗੁਲਾਮੀ ਕਰੇ, ਮੇਰੀ ਗੁਲਾਮੀ ਦੇ ਵਿੱਚ ਰਵੇ।
ਤੇ ਮੇਰੀ ਭੈਣੇ, ਤੈਨੂੰ ਗੁਲਾਮੀ ਕਰਨ ਨੂੰ ਕਿਹਾ ਕਿਹਨੇ ਹੈ? ਤੈਨੂੰ ਵਿਆਹ ਕਰਾਉਣ ਨੂੰ ਕਿਹਾ ਕਿਹਨੇ ਸੀ? ਖੁਦ ਹੀ ਗਈ ਸੀ ਤੂੰ ਅੰਬ ਲੈਣ ਉੱਥੇ, ਅੰਬ ਲੈ ਲਏ, ਖਾ ਲਏ, ਚੂਸ ਕੇ ਵਾਪਸ ਆ ਗਈ 4 ਦਿਨਾਂ ਬਾਅਦ।
ਸਾਰਾ ਕੁਛ ਹੋ ਗਿਆ, ਤੁਸੀਂ ਘੱਟੋ ਘੱਟ ਸਾਲਾ ਆ YouTube 'ਤੇ ਖਿਲਾਰਾ ਤਾਂ ਨਾ ਪਾਓ। ਦੂਜੇ ਲੋਕਾਂ ਲਈ ਇਹ ਕੀ ਮੈਸੇਜ ਆਉਂਦਾ? ਤੇਰੀਆਂ ਭੈਣਾਂ ਦੇਖਦੀਆਂ ਹੋਣੀਆਂ, ਤੇਰੀ ਚਾਚੀ ਮਾਮੇ ਤਾਏ ਦੀਆਂ, ਤੇਰੇ ਮੁਹੱਲੇ ਦੀਆਂ, ਤੇਰੀਆਂ ਸਕੂਲ 'ਚ ਪੜ੍ਹੀਆਂ ਹੋਈਆਂ ਨੇ, ਉਹਨਾਂ 'ਤੇ ਤਾਂ ਗਲਤ ਅਸਰ ਜਾਂਦਾ ਨਾ ਇਹਨਾਂ ਚੀਜ਼ਾਂ ਦਾ। ਪਹਿਲਾਂ ਤੁਸੀਂ ਲਵ ਸਟੋਰੀਆਂ ਸੁਣਾਉਂਦੇ ਹੋ, ਫਿਰ ਬਾਅਦ 'ਚੋਂ ਡਿਵੋਰਸ ਦੀਆਂ ਕਹਾਣੀਆਂ ਸੁਣਾਉਂਦੇ ਹੋ। ਕਿੱਡੀ ਕੁ ਚੰਗੀ ਗੱਲ ਹੈ ਇਹ? ਕਿਹੜੀ ਸਮਾਜ ਨੂੰ ਤੁਸੀਂ ਕਿਹੜੀ ਸੇਧ ਦੇ ਰਹੇ ਹੋ?
ਠੀਕ ਆ, ਮੈਨੂੰ ਜਿੱਦਾਂ ਦਾ ਰਹਿਣਾ ਪਸੰਦ ਆ ਨਾ, ਮੈਂ ਸਿਰਫ ਉੱਦਾਂ ਹੀ ਰਹਿਣਾ ਚਾਹੁੰਦੀ ਆ, ਰਾਈਟ?
ਬਹੁਤ ਵਧੀਆ ਗੱਲ ਹੈ।
ਤਾਂ ਆਪਣਾ ਕਿਸੇ ਨੇ ਵੀ ਪ੍ਰਮੋਸ਼ਨ ਰਿਲੇਟਿਡ ਗੱਲ ਕਰਨੀ ਆ, ਆਪਣੇ ਰੀਅਲ ਅਕਾਊਂਟ ਦੀ ਸਟੋਰੀ ਕੁਐਸਚਨ ਵਿੱਚ ਮੇਰੇ ਨਾਲ ਪ੍ਰਮੋਸ਼ਨ ਰਿਲੇਟਿਡ ਗੱਲ ਕਰ ਸਕਦਾ ਆ।
ਤੇਰੀ ਉਹ ਭੈਣ ਨੂੰ ਪ੍ਰਮੋਸ਼ਨ ਕਰਾਉਣੀ ਹੈ ਕਿਸੇ ਨੇ, ਦੱਸੋ, ਇਹਦੇ ਨਾਲ ਗੱਲ ਕਰੋ। ਕਰਦਾ ਮੈਂ ਹੁਣੀ ਗੱਲ ਇਹਦੇ ਨਾਲ, ਕਰਾ ਲਈਏ ਪ੍ਰਮੋਸ਼ਨ। ਕੀ ਪਤਾ ਗੁੱਡੀ ਕਿੰਨੇ ਕੁ ਪੈਸੇ ਮੰਗ ਲਏ।
ਬਾਕੀ ਜਿੱਦਾਂ ਤੁਸੀਂ ਮੈਨੂੰ ਪਿਆਰ ਕਰਦੇ ਹੋ, ਇੱਦਾਂ ਹੀ ਪਿਆਰ ਕਰਦੇ ਰਹੋ, ਜੋ ਕਿ ਮੈਨੂੰ ਹੌਸਲਾ ਮਿਲਦਾ ਰਹੇਗਾ ਤੇ ਆਪਣੇ ਨਵੇਂ ਨਵੇਂ ਵਲੌਗ ਆਉਂਦੇ ਰਹਿਣਗੇ ਤੁਹਾਡੇ ਹੌਸਲੇ ਦੇ ਨਾਲ ਹੀ। ਹੌਸਲੇ ਤੋਂ ਯਾਦ ਆ ਗਿਆ, ਮੈਨੂੰ ਕਿਸੇ ਨੇ ਇਹ ਗੱਲ ਕਹੀ ਸੀ ਕਿ ਤੂੰ ਹੌਸਲੇ ਵਾਲੀ ਵੀਡੀਓ ਤੋਂ ਵਾਇਰਲ ਹੋਈ ਆ, ਇੱਦਾਂ ਕਰਕੇ ਵੀ, ਮਤਲਬ ਕਿਸੇ ਨੇ ਮੈਨੂੰ ਦੱਸਿਆ ਸੀ ਵੀ ਕੋਈ ਇੱਦਾਂ ਕਹਿੰਦਾ
ਨਾ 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 ਗੁੱਡੀ, ਤੂੰ ਹੌਸਲੇ 'ਤੇ ਨਹੀਂ ਵਾਇਰਲ ਹੋਈ, ਤੇਰੀ ਇੱਕ ਵੀਡੀਓ ਹੈ, ਉਹ ਤੋਂ ਤੂੰ ਵਾਇਰਲ ਹੋਈ ਹੈ। ਲੱਭਦਾ ਮੈਂ, ਲੱਭ ਕੇ ਲਾਨਾ ਮੈਂ ਸਾਈਡ 'ਤੇ, ਤੇ ਦੇਖਿਓ ਸਾਰੇ ਜਣੇ ਕੀ ਤੋਂ ਵਾਇਰਲ ਹੋਈ ਸੀ, ਦੱਸ ਦਿੰਦੇ ਆਪਾਂ।
ਹੈ ਨਾ। ਤਾਂ ਕਈਆਂ ਦਾ ਵਹਿਮ ਇਹ ਵੀ ਆ ਕਿ ਇੱਕ ਨਾ ROAST ਕੀਤਾ ਸੀਗਾ, ਉਹਦਾ ਨਾਮ ਕੀ ਸੀ ਯਾਰ, ਉਹਦਾ ਨਾਮ ਨਹੀਂ ਮੈਨੂੰ ਯਾਦ ਆ ਰਿਹਾ, ਬਹੁਤ ਅਵਾ ਤਵਾ ਨਾਮ ਵੀ ਰੱਖ ਰਿਹਾ ਸੀ, ਹੈ ਨਾ, ਬਟ ਮੈਨੂੰ ਫਰਕ ਨਹੀਂ ਪੈਂਦਾ, ਹੈ ਨਾ। ਵੀ ਦੇਖੋ, ਇੱਕ ਸ਼ੇਰ ਹੁੰਦਾ ਜੰਗਲ ਦੇ ਵਿੱਚ, ਰਾਈਟ? ਤਾਂ ਕੁੱਤੇ ਭੌਂਕਦੇ ਹੁੰਦੇ, ਸ਼ੇਰ ਨੂੰ ਫਰਕ ਨਹੀਂ ਪੈਂਦਾ ਹੁੰਦਾ, ਤਾਂ ਮੈਨੂੰ ਤਾਂ ਬਿਲਕੁਲ ਵੀ ਨਹੀਂ ਯਾਰ ਫਰਕ
ਵਧੀਆ, ਪੈਣਾ ਵੀ ਨਹੀਂ ਚਾਹੀਦਾ, ਬਟ ਤੇਰੇ ਖਸਮ ਨੂੰ ਪਈ ਜਾਂਦਾ, ਤੇਰਾ ਖਸਮ ਤਾਂ ਬੋਲੀ ਜਾਂਦਾ, ਤੂੰ ਹੀ ਡੰਡਾ ਦੇ ਰਹੀ ਹੋਊਗੀ ਉਹਦੇ, ਤਾਂ ਹੀ ਬੋਲ ਰਿਹਾ ਉਹ।
ਪੈ ਰਿਹਾ ਸੀ, ਹੈ ਨਾ। ਤਾਂ ਬਸ ਇੰਨਾ ਸੀ, ਕਈਆਂ ਦਾ ਵਹਿਮ ਸੀ ਕਿ ਮੈਂ ਉਸ ਵੀਡੀਓ ਤੋਂ ਫੇਮਸ ਹੋਈ ਹਾਂ, ਪਰ ਮੈਂ ਉਸ ਵੀਡੀਓ ਤੋਂ ਫੇਮਸ ਨਹੀਂ ਹੋਈ ਬਾਬੇ। ਉਦੋਂ ਪਹਿਲਾਂ ਵੀ ਮੇਰੇ ਅਕਾਊਂਟ ਹੈਕ ਹੋਏ
ਯਾਰ ਕੀ ਕਵਾਂ ਹੁਣ ਮੈਂ, ਮਤਲਬ ਕਿ ਐਡੀ ਬੇਸ਼ਰਮ ਹੈ, ਇਹਨੇ ਆਹ ਵਲੋਗ ਪਾਇਆ ਆਪਦੇ ਡਿਵੋਰਸ ਹੋਣ ਤੋਂ ਬਾਅਦ, ਪਹਿਲਾ ਵਲੋਗ ਹੈ ਡਿਵੋਰਸ ਹੋਣ ਤੋਂ ਬਾਅਦ, ਹੱਸੀ ਜਾਂਦੀ ਹੈ ਉਹਦੇ ਵਿੱਚ। ਯਾਰ ਬੰਦੇ ਦਾ ਰੋ ਰੋ ਕੇ ਨਾ ਬੰਦੇ ਦਾ ਕਿਆ ਕਹਿੰਦਾ ਮਰਨ ਵਾਲਾ ਹੋ ਜਾਂਦਾ ਬੰਦਾ। ਇਹਦਾ ਤਾਂ ਚਿਹਰਾ ਹੀ ਐਡਾ ਖੁਸ਼ ਹੋਇਆ ਪਿਆ, ਉਹ ਚਿਹਰੇ ਦੇ ਰੰਗ ਬਦਲ ਜਾਂਦੇ ਨੇ ਬੰਦੇ ਦੇ।
ਵੇ ਆ, ਸੇਲ ਕੀਤੇ ਵੇ ਆ, ਠੀਕ ਆ, ਵੀ ਕਈਆਂ ਦਾ ਵਹਿਮ ਹੋ
ਹੈਂ, ਕੀ ਕਹਿ ਰਹੀ ਹੈ ਇਹ? ਕਹਿੰਦੀ ਮੇਰੇ ਚੈਨਲ ਹੈਕ ਹੋਏ ਹੋਏ ਆ, ਕਹਿੰਦੀ ਸੇਲ ਕੀਤੇ ਹੋਏ ਹੋਏ ਆ। ਤੇਰੀ ਉਹ ਭੈਣ ਨੂੰ, ਕਿਹੜੀ ਕੰਪਨੀ 'ਚ ਕੰਮ ਕਰਦੀ ਰਹੀ ਹੈ ਤੂੰ, ਕਿਹੜੀਆਂ ਪੜ੍ਹਾਈਆਂ ਪੜ੍ਹਦੀ ਰਹੀ ਹੈ? ਇੱਕ ਚੀਜ਼ ਕਰ ਲੈ, ਜਾਂ ਤਾਂ ਤੇਰੇ ਹੈਕ ਹੋਏ ਹੋਣੇ ਜਾਂ ਤੂੰ ਸੇਲ ਕੀਤੇ ਹੋਣੇ ਬਣਾ ਕੇ। ਵਾਹ ਯਾਰ, ਵਾਹ ਬੇਟੇ ਵਾਹ।
ਕਈਆਂ ਦਾ ਵਹਿਮ ਹੋਊਗਾ ਕਿ ਦੇਖੋ ਉਹ ਹੌਂਸਲਾ ਵੀਡੀਓ ਜਿਹਦਾ Song ਸੀ ਕਰਨ ਗਰੇਵਾਲ ਸ਼ਾਇਦ, ਉਹਨਾਂ ਦਾ ਵੀ ਫੋਨ ਆਇਆ ਸੀ, ਜਿਨ੍ਹਾਂ ਨੇ ਮੈਨੂੰ ਸਪੈਸ਼ਲੀ ਸਰ ਨੇ thank you ਕੀਤਾ ਸੀਗਾ, ਤਾਂ ਬਹੁਤ ਖੁਸ਼ੀ ਫੀਲ ਹੋਈ ਸੀ। ਬਾਬਿਓ ਕੀ ਲਾਈਫ 'ਚ ਬਹੁਤ ਖੁਸ਼ ਹਾਂ ਮੈਂ ਆਪਣੀ 'ਚ, ਠੀਕ ਆ। ਅਤੇ ਜੋ ਵੀ ਹੋਇਆ ਉਸ ਰਿਲੇਟਿਡ ਮੈਂ ਕਦੇ ਵੀ ਕਿਸੇ ਨਾਲ ਸੋਸ਼ਲ ਮੀਡੀਆ 'ਤੇ ਵੀ ਸ਼ੇਅਰ ਨਹੀਂ ਕਰੂੰਗੀ। ਅਤੇ ਦੂਜੀ ਗੱਲ, ਆਪਾਂ ਕਿਸੇ ਦਾ ਇਹ ਵੀ ਅੰਦਾਜ਼ਾ ਨਹੀਂ ਲਗਾ ਸਕਦੇ ਕਿ ਇੱਕ ਤਰਫ ਇੱਕ ਜਣਾ ਹੱਸ ਰਿਹਾ, ਦੂਸਰੇ ਪਾਸੇ ਇੱਕ ਦੁਖੀ ਆ, ਹੈ ਨਾ? ਵੀ ਜੋ ਹੱਸ ਰਿਹਾ ਉਹਨੇ ਧੋਖਾ ਦਿੱਤਾ ਹੋਊਗਾ, ਜੋ ਦੁਖੀ ਆ ਉਹ ਵਿਚਾਰਾ ਸਹੀ ਹੋਊਗਾ। ਇੱਥੋਂ ਵੀ ਆਪਾਂ ਕਿਸੇ ਦਾ ਅੰਦਾਜ਼ਾ ਨਹੀਂ ਲਗਾ ਸਕਦੇ। ਬਹੁਤ ਮੈਸੇਜ ਆ ਰਹੇ ਸੀ ਕਿ ਮਰਨ 'ਤੇ ਆ ਵਾ, ਤਾਂ ਮੈਂ ਹੁਣ ਨਾਮ ਨਹੀਂ ਕਿਸੇ ਦਾ ਲੈਣਾ ਚਾਹੂੰਗੀ ਕਿ ਮਰਨ 'ਤੇ ਆ, ਇੱਦਾਂ ਆ, ਉੱਦਾਂ ਆ। ਵੀ ਦੇਖੋ ਮੈਨੂੰ ਪਤਾ ਹੈ ਨਾ ਵੀ ਕਿੰਨੇ ਮੇਰੀ ਜ਼ਿੰਦਗੀ ਦੁਬਾਰਾ ਤੋਂ ਮੈਨੂੰ ਦਿੱਤੀ ਅਤੇ ਕਿੰਨੇ ਮੌਤ ਦੇ ਵਿੱਚ ਹੀ ਮਤਲਬ ਲਾ ਲਓ ਮੈਨੂੰ ਨੱਪ ਦਿੱਤਾ ਸੀਗਾ ਅਤੇ ਮੌਤ ਦੇ ਵਿੱਚੋਂ ਮੈਨੂੰ ਕੱਢਿਆ।
ਗੁੱਡੀ ਕਹਿੰਦੀ ਮੈਨੂੰ ਮੌਤ ਦੇ ਵਿੱਚ ਨੱਪ ਦਿੱਤਾ ਸੀ। ਗਈ ਵੀ ਖੁਦ ਹੀ ਸੀ ਤੂੰ ਮੌਤ ਦੇ ਵਿੱਚ, ਤੈਨੂੰ ਕੋਈ ਧੱਕੇ ਨਾਲ ਤਾਂ ਨਹੀਂ ਲੈ ਕੇ ਗਿਆ ਸੀ। ਅਤੇ ਉਦੋਂ ਤਾਂ ਇੱਕ ਦੂਜੇ ਦੇ ਉੱਤੇ ਪਾਣੀ ਡੋਲ੍ਹ ਕੇ ਤੁਸੀਂ ਲਵ ਸਟੋਰੀਆਂ ਸੁਣਾਉਣ ਲੱਗੇ ਹੋਏ ਸੀ, ਮੋਢੇ ਨਾਲ ਮੋਢਾ ਲਾ ਕੇ ਬੈਠੇ ਕਿ ਦੱਸ ਖਾਂ ਕੀ ਹੋਇਆ ਸੀ, ਦੱਸ ਖਾਂ। ਹੁਣ ਤੂੰ ਮੌਤ ਦੇ ਵਿੱਚ ਹੈ। ਵਾਹ ਯਾਰ, ਕੰਮ ਕਰਾਉਂਦਾ ਹੋਣਾ ਅਗਲਾ, ਕਹਿੰਦਾ ਹੁਣ ਰੋਟੀਆਂ ਪਕਾ, ਕਹਿੰਦਾ ਹੋਣਾ ਜਾ ਕੇ ਚਾਹ ਲੈ ਕੇ ਆ, ਤਾਂ ਹੀ ਤੇਰੇ ਦੰਦਲ ਪਈ ਹੈ।
ਕਿੰਨੇ ਸੀ ਮੈਨੂੰ ਉਹ ਵੀ ਸਭ ਯਾਦ ਆ, ਹੈ ਨਾ। ਤਾਂ ਬਸ ਇੰਨਾ ਹੀ ਆ ਕਿ ਬਹੁਤ ਵਧੀਆ ਲਾਈਫ ਚੱਲ ਰਹੀ ਆ ਅਤੇ ਜੋ ਵੀ ਹੁੰਦਾ ਚੰਗੇ ਲਈ ਹੁੰਦਾ ਆ। ਤਾਂ ਮੇਨ ਮੇਨ ਅੱਜ ਦੀ ਵੀਡੀਓ ਵਿੱਚ ਇਹੀ ਮੈਸੇਜ ਸੀ ਜੋ ਮੈਨੂੰ ਰਾਤ ਘੱਟੋ ਘੱਟ 10-20 ਹਜ਼ਾਰ ਜਾਣਿਆਂ ਨੇ ਕੁਐਸਚਨ ਦੇ ਵਿੱਚ।
ਤੇਰੀ ਭੈਣ ਨੂੰ, 10-20 ਹਜ਼ਾਰ ਲੋਕਾਂ ਨੇ ਕੁਐਸਚਨ ਦੇ ਵਿੱਚ ਪੁੱਛ ਲਿਆ। ਇੱਕ ਸੈਕਿੰਡ ਹੋਲਡ ਕਰੋ ਮਾੜਾ ਜਿਹਾ, ਇਹਦਾ ਅਕਾਊਂਟ ਖੋਲ੍ਹ ਕੇ ਮੈਂ ਚੈੱਕ ਹੀ ਕਰ ਲਾਂ ਇੰਸਟਾਗ੍ਰਾਮ 'ਤੇ ਮਾੜਾ ਜਿਹਾ, ਲੈ ਹੀ ਲਈਏ ਇਹਨੂੰ ਵੀ ਦੇਖ ਲਈਏ। 10-20 ਹਜ਼ਾਰ ਇਹਦੇ ਫੋਲੋਅਰ ਤਾਂ ਮੈਂ ਚੈੱਕ ਕਰਾਂ ਅੱਜ ਦੀ ਡੇਟ 'ਚ ਕਿੰਨੇ ਨੇ, ਫੇਰ ਦੇਖਦਾ ਇਹਨਾਂ ਨੂੰ ਕਿੱਥੇ ਆ ਸਰਚ ਵਾਲਾ ਆਪਸ਼ਨ ਆ ਸੀ। ਇਹਦਾ ਨਾਮ ਹੈ ਆ ਗਿਆ, ਲੈ ਹੁੱਤੀ ਪਿਆ ਇਹਦਾ ਅਕਾਊਂਟ, ਕੱਲ੍ਹ ਹੀ ਸਰਚ ਕਰਦਾ ਸੀ ਮੈਂ। 78,000 ਇਹਦੇ ਫੋਲੋਅਰ ਨੇ ਅਤੇ 10-20 ਹਜ਼ਾਰ ਇਹਨੂੰ ਮੈਸੇਜ ਆਉਂਦਾ। ਇਹਦੀ ਪੋਸਟਾਂ 'ਤੇ ਲਾਈਕ ਦੇਖਾਂ ਮਾੜੇ ਜਿਹੇ ਕਿੰਨੇ ਨੇ, ਮੈਂ ਪਤਾ ਲੱਗ ਜੂਗਾ।
ਕਮੈਂਟ ਇਹਨੇ ਬੰਦ ਕਰ ਰੱਖੇ ਨੇ। ਲਾਈਕ ਇੱਕ ਘੰਟਾ ਪਹਿਲਾਂ ਇਹਦੇ 200 ਲਾਈਕ ਹੋ ਗਏ। ਚਲੋ ਜੀ, 24 ਘੰਟੇ ਪਹਿਲਾਂ ਵਾਲੀ ਤੇ ਦੇਖ ਲੈਂਦੇ ਹਾਂ ਕਿੰਨੇ ਕੁ ਲਾਈਕ ਨੇ। 2 ਦਿਨ ਪਹਿਲਾਂ 4000 ਤੇਰੇ ਲਾਈਕ ਹੋਏ ਨੇ, ਤੈਨੂੰ 10-20 ਹਜ਼ਾਰ ਲੋਕਾਂ ਨੇ ਮੈਸੇਜ ਕਰ ਲਏ। ਅੱਛਾ ਜੀ, ਫਿਰ ਕੀ ਦੱਸਿਆ ਉਹਨਾਂ ਨੇ ਮੈਸੇਜ ਦੇ ਵਿੱਚ?
ਇਹੀ ਮੈਸੇਜ ਸੀ, ਇੰਨੇ ਮੈਸੇਜ ਸੀਗੇ ਨਾ ਕਿ ਤੁਸੀਂ ਉਸ ਰਿਲੇਟਡ ਹੀ ਵਲੌਗ ਬਣਾਓ, ਪਰ ਮੈਂ ਉਸ ਰਿਲੇਟਡ ਸਾਰਿਆਂ ਨੂੰ
ਬਈ ਕਿੰਨਾ ਜ਼ਿਆਦਾ ਲੋਕ ਝੂਠ ਬੋਲਣ ਲੱਗ ਗਏ ਯਾਰ ਅੱਜ ਕੱਲ੍ਹ ਸੋਸ਼ਲ ਮੀਡੀਆ 'ਤੇ। ਭੈਣ ਚੋ ਕੋਈ ਦੀਨ ਇਮਾਨ ਹੀ ਨਹੀਂ ਹੈਗਾ ਤੁਹਾਡਾ। 10-20 ਹਜ਼ਾਰ ਲੋਕਾਂ ਦਾ ਤੈਨੂੰ ਮੈਸੇਜ ਆਇਆ ਤਾਂ ਤੇਰੇ YouTube 'ਤੇ ਸਬਸਕ੍ਰਾਈਬਰ ਵੀ 10-20 ਹਜ਼ਾਰ ਹੋਣੇ ਚਾਹੀਦੇ ਸੀ, ਤੇਰੇ ਵਿਊ ਵੀ 10-20 ਹਜ਼ਾਰ ਹੋਣੇ ਚਾਹੀਦੇ ਸੀ। ਸਾਲਾ ਫੈਕਟ ਨਾਲ ਚੀਜ਼ਾਂ ਬੋਲੀਆਂ ਜਾਂਦੀਆਂ ਨੇ, ਬਿਨਾਂ ਫੈਕਟ ਤੋਂ ਤੁਸੀਂ ਚੀਜ਼ਾਂ ਬੋਲ ਕਿਵੇਂ ਸਕਦੇ ਹੋ? ਮੈਨੂੰ ਤਾਂ ਇਹ ਨਹੀਂ ਸਮਝ ਆਉਂਦੀ। ਕਮਾਲ ਦੀ ਗੱਲ ਹੈ ਯਾਰ।
ਇਹੀ ਮੈਸੇਜ ਆ ਕਿ ਕਦੇ ਵੀ ਮੇਰਾ
ਫਿਰ ਤਾਂ ਜੇ ਇਹਨੂੰ 10-20 ਹਜ਼ਾਰ ਇਹਨੂੰ ਮੈਸੇਜ ਆਉਂਦੇ ਹੋਣੇ ਤਾਂ ਜਦੋਂ ਇਹ ਲਾਈਵ ਜਾਂਦੀ ਹੋਣੀ, ਭੈਣ ਚੋ ਇੰਸਟਾਗ੍ਰਾਮ ਹਿੱਲ ਜਾਂਦਾ ਹੋਣਾ ਪੂਰਾ, ਐਲਗੋਰਿਦਮ ਉਹਦਾ ਇੱਧਰ ਉੱਧਰ ਹੋ ਜਾਂਦਾ ਹੋਣਾ।
ਮੇਰਾ ਵਲੌਗ ਨਹੀਂ ਆਏਗਾ। ਤਾਂ ਮੇਰੇ ਰਿਲੇਟਿਡ, ਮੇਰੀ ਲਾਈਫ ਦੇ ਰਿਲੇਟਡ ਕੋਈ ਵੀ ਤੁਸੀਂ ਕਹੋਗੇ ਕਿ ਇੱਦਾਂ ਪ੍ਰੈਂਕ, ਚਾਹੇ ਪ੍ਰੈਂਕ ਵਾਲਾ ਵਲੌਗ, ਚਾਹੇ ਇੱਦਾਂ ਫੈਮਿਲੀ। ਹਾਂਜੀ ਬੱਬਿਓ, ਬਾਕੀ ਮਿਲਦੇ ਆ ਨੈਕਸਟ ਵੀਡੀਓ ਦੇ ਵਿੱਚ। ਤਾਂ
ਇੱਕ ਤਾਂ ਭੈਣ ਚੋਦ ਮੁੰਡਿਆਂ ਨੂੰ ਤਾਂ ਚੱਲ ਆਦਤ ਹੈ ਹੀ ਸੀ ਇਹ ਚੀਜ਼ ਕਹਿਣ ਦੀ ਕਿ ਬਾਬਿਓ ਬਾਬਿਓ, ਆਹ ਕੁੜੀਆਂ ਵੀ ਬਾਬਿਓ ਬਾਬੇ ਕਰਨ ਲੱਗੀਆਂ ਯਾਰ। ਕਿਹੜੇ ਪਾਸੇ ਜਾ ਰਹੇ ਹੋ ਤੁਸੀਂ? ਮੈਨੂੰ ਤਾਂ ਇਹ ਨਹੀਂ ਸਮਝ ਆਉਂਦੀ ਲੋਕਾਂ ਦੀ। ਬਾਬਿਓ ਬਾਬਿਓ, ਇਹ ਭੈਣ ਦੀ ਇਹਨਾਂ ਨੇ ਗੋਲਾ ਫੇਰੇ ਚੰਗਾ ਧਰ ਕੇ।
ਇੱਦਾਂ ਹੀ ਸਪੋਰਟ ਕਰਦੇ ਰਹੋ ਤੇ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਜੋ ਕਿ ਨਵੀਆਂ ਨਵੀਆਂ
ਤੁਹਾਡੇ ਵਾਸਤੇ ਹੀ ਰੱਖਿਆ ਇਹ। ਸਬਸਕ੍ਰਾਈਬ ਸਬਸਕ੍ਰਾਈਬ ਕਰ ਲਓ ਗਾਇਸ, ਕਰ ਲਓ।
ਵੀਡੀਓ ਲੈ ਕੇ ਮੈਂ ਤੁਹਾਡੇ ਲਈ ਆਵਾਂ ਤੇ ਤੁਸੀਂ ਇੱਦਾਂ ਹੀ ਸਪੋਰਟ ਕਰਦੇ ਰਹੋ। ਬਾਕੀ ਜਿਹੜੇ ਹੇਟ ਕਰਦੇ ਉਹਨਾਂ ਦਾ ਵੀ thank you, ਕਿਉਂਕਿ ਤੁਹਾਡੀ ਹੇਟ ਦੇ ਨਾਲ ਹੀ ਮੈਨੂੰ ਹੋਰ ਹੌਸਲਾ ਮਿਲਦਾ ਹੈ, ਹਨਾ।
ਅੱਛਾ,
ਤਾਂ ਜਿਸ ਲਈ ਮੈਂ ਫਿਰ ਤੋਂ ਤਿਆਰ ਹੁੰਦੀ ਹਾਂ ਕਿ ਮੈਨੂੰ ਇੱਕ ਹੋਰ ਵੀਡੀਓ ਪਾਉਣੀ ਚਾਹੀਦੀ ਆ।
ਲੈ
ਤੇ ਬਸ ਸਪੋਰਟ ਕਰਦੇ ਰਹੋ, ਮਿਲਦੇ ਆ ਨੈਕਸਟ ਵਲੌਗ ਦੇ ਵਿੱਚ। Thank you.
ਚੱਲ ਜੀ ਚੱਲ ਗੁੱਡੀ, ਸਤਿ ਸ੍ਰੀ ਅਕਾਲ। ਮੈਂ ਕਹਿੰਦਾ ਬਾਈ ਦੁਨੀਆ ਦਾ ਬੁਰਾ ਹਾਲ ਹੋਇਆ ਪਿਆ। ਇਹਨੇ ਐਂ ਗੱਲਾਂ ਕਰਦੇ ਕਰਦੇ ਘੁੱਸੀ ਭੋਰਦੇ ਭੋਰਦੇ ਨੇ 6 ਮਿੰਟ ਦਾ ਵਲੋਗ ਹੀ ਕੱਢਤਾ। ਵੀ ਯਾਰ ਤੁਹਾਡਾ ਕੋਈ ਕੀ ਤੁਹਾਨੂੰ ਬੰਦਾ ਕਵੇ, ਕੀ ਗੱਲਬਾਤ ਕਰੇ। ਇਹਨੇ ਅਕਾਊਂਟ ਬਣਾਇਆ ਜੀ ਆਪਦਾ, ਚੈਨਲ ਜਿਹੜਾ ਕ੍ਰੀਏਟ ਕੀਤਾ ਇਹਨੇ 2023 ਦੇ ਵਿੱਚ ਕ੍ਰੀਏਟ ਹੋਇਆ ਹੋਇਆ ਇਹਦਾ ਚੈਨਲ, ਅਤੇ ਇਹਨੇ ਪਹਿਲੀ ਵੀਡੀਓ ਪਾਈ ਹੈ ਆਹ ਹੁਣੀ ਜੇ ਪਾਈ ਹੈ ਮੈਨੂੰ ਲੱਗਦਾ ਪਹਿਲੀ ਵੀਡੀਓ ਤਾਂ ਤਲਾਕ ਤੋਂ ਬਾਅਦ ਹੀ ਆ, 9 ਦਿਨ ਪਹਿਲਾਂ, 9 ਦਿਨ ਪਹਿਲਾਂ ਇਹਦਾ ਤਲਾਕ ਹੋਇਆ। ਅਤੇ ਇਹਦੀ ਅਗਲੀ ਵੀਡੀਓ ਵੀ ਦੇਖਦੇ ਹਾਂ। ਕਹਿੰਦੀ ਮੈਂ ਘਰ ਵਾਪਸ ਆ ਗਈ ਅਤੇ ਲੋਕਾਂ ਦੀ ਰੋਟੀ ਬੰਦ ਹੋ ਗਈ। ਲੈ ਕਮੈਂਟ ਕਹਿੰਦੀ ਕਿਉਂ ਆਫ ਕੀਤੇ ਨੇ। ਕਰਦੇ ਆ ਇਹਦੀ ਲਾਪਾ ਹੌਲੀ ਹੌਲੀ ਜੇ। ਅਤੇ ਸਤਿ ਸ੍ਰੀ ਅਕਾਲ ਜੀ, ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਓ ਅਤੇ ਮਿਲਦੇ ਹਾਂ ਨਵੀਂ ਵਲੋਗ ਦੇ ਵਿੱਚ। ਅਤੇ ਅਗਲੇ ਵੀਡੀਓ ਦੇ ਵਿੱਚ ਇਹਦਾ ਪਾਉਂਦੇ ਆਪਾਂ ਘੇਰਾ ਇਹਦੇ ਘਰ ਵਾਲੇ ਨੂੰ, ਦੇਖਦੇ ਹਾਂ ਮਾੜੀ ਜਿਹੀ ਉਹਦੀ ਵੀ ਸੇਵਾ ਕਰ ਲਈਏ, ਬਰਾਬਰ ਬਰਾਬਰ ਚੱਲਦੇ ਹਾਂ ਨਾ। ਅਤੇ ਲਾਉਂਦੇ ਹਾਂ ਮਾੜਾ ਜਿਹਾ ਮਹਿਕਪ੍ਰੀਤ ਹੋਰਾਂ ਨੂੰ ਤੇਲ ਅਤੇ ਪਾਉਂਦੇ ਹਾਂ ਇਹਨਾਂ ਦੀ ਗੱਡੀ ਦਾ ਗੇਅਰ। ਸਤਿ ਸ੍ਰੀ ਅਕਾਲ ਜੀ।